ਜੇ ਆਹ ਗੰਗ ਨਹਿਰ ਨਾ ਸਾਡੇ ਹੁੰਦੀ ਨਾ, ਉਹਨੂੰ ਸਾਰਾ ਪਿੰਡ ਹੀ ਸਾਡਾ ਨਿੱਗਰ ਜਾਂਦਾ।
ਪੀ ਲੈਣੇ ਜਿਹੜਾ ਪਾਣੀ ਤੁਸੀਂ ਇਹ ਭਰਿਆ ਜਾ ਰਿਹਾ?
ਮਰਨ ਨਾਲੋਂ ਤਾਂ ਫਿਰ ਪੀਣਾ ਹੀ ਪੈਂਦਾ ਜੀ, ਹੋਰ ਕਰ ਵੀ ਨਹੀਂ ਸਕਦੇ ਕੋਈ।
ਜਾਵੇ ਕੁੜੀ ਦੇਣ ਨਾਲੋਂ ਕਹਿੰਦੇ ਵੀ ਕਿਲੋਮੀਟਰ ਪਰੇ ਗੰਕ ਨਾਲਾ, ਉੱਥੇ ਤਾਰ ਦਿਓ, ਉੱਥੇ ਸੁਖੀ ਵਸ ਜੂਗੀ।
ਬਾਰਡਰ ਤੇ ਬੈਠੇ ਆ, ਸਾਡੇ ਪਿੰਡ ਐਨ ਹੀ ਕਿ ਸਾਨੂੰ ਲਿਖ ਕੇ ਦੇ ਦੇਵਣ, ਪਾਕਿਸਤਾਨ ਲਗਾ ਦੇਵਣ।
ਪਾਕਿਸਤਾਨ ਜਾਣਾ ਚੰਗਾ ਸਮਝੋਗੇ ਫਿਰ?
ਉਹ ਹੀ ਚੰਗਾ, ਫਿਰ ਮਰਿਆ ਹੀ ਚੰਗਾ।
ਇੰਨੇ ਦੁਖੀ ਆ।
ਇੰਨੇ ਦੁਖੀ ਆ।
ਕੈਂਟਰ ਭਰਨ ਜਾਂਦੇ ਆ ਨਾ, ਇਹਦੇ ਤੋਂ ਵੀ ਰੁਕਾਵਟ ਪਾ ਦਿੰਦੇ, ਭਰਨ ਨਹੀਂ ਦਿੰਦੇਗੇ। ਹਾਂਜੀ।
ਬਈ ਆਦਾ ਤੁਸੀਂ ਪੰਜਾਬ ਦਾ ਪਾਣੀ ਪੀਓ।
ਸਾਡੇ ਵਾਸਤੇ ਸ਼ਰਮ ਵਾਲੀ ਗੱਲ ਆ ਵੀ ਅਸੀਂ ਪੰਜਾਬ ਦੇ ਵਸਨੀਕ ਹੋ ਕੇ ਤੇ ਰਾਜਸਥਾਨ ਦੀ ਨਹਿਰ ਤੋਂ ਪਾਣੀ ਲੈਂਦੇ ਆ ਤੇ ਉੱਥੇ ਵੀ ਸਾਨੂੰ ਉੱਥੋਂ ਦੀ ਹਿੰਦੂ ਥਾਣਾ ਲੱਗਦਾ, ਉੱਥੋਂ ਦੀ ਪੁਲਿਸ ਰੋਕ ਟੋਕ ਕਰਦੀ ਹੈ।
ਇੱਥੋਂ ਹੀ ਲਿਜਾਣਾ ਪੈਣਾ, ਹੋਰ ਸਾਧਨ ਹੀ ਹੈ ਨਹੀਂ ਸਰ ਕੋਈ, ਹੋਰ ਕਿਤੋਂ ਲਿਜਾ ਹੀ ਨਹੀਂ ਸਕਦੇ ਜੀ।
ਇਹਦਾ ਪਾਣੀ ਤਾਂ ਜੀਭ ਤੇ ਵੀ ਨਹੀਂ ਰੱਖ ਸਕਦੇ ਜੀ ਆਪਾਂ, ਇੰਨਾ ਕੌੜਾ ਪਾਣੀ ਹੈ ਜੀ।
ਮਹਿੰਗਾ ਹੀ ਮਿਲਦਾ ਜੀ, ਪੀਪਿਆਂ ਦਾ ਹਿਸਾਬ ਹੁੰਦਾ ਜੀ ਬੋਤਲ।
ਪੀਪਾ, ਇੱਕ ਪੀਪਾ ਕਿੰਨੇ ਦਾ?
20 ਰੁਪਏ, 25 ਰੁਪਏ ਤੇ 20 25 ਰੁਪਏ। ਹਾਂਜੀ।
ਸਾਡੀ ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਪੰਜ ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਲ ਲੈ ਕੇ ਪੀਣਾ ਪੈ ਰਿਹਾ ਤਾਂ ਹਾਲਾਤ ਸ਼ਬਦਾਂ ਦੇ ਵਿੱਚ ਬਿਆਨ ਕਰਨ ਦੀ ਸ਼ਾਇਦ ਜ਼ਰੂਰਤ ਨਹੀਂ ਰਹਿ ਜਾਂਦੀ। ਡੰਗਰਾਂ ਦਾ ਕਿਵੇਂ ਡੰਗ ਲੈਂਦਾ ਜੀ? ਚਲੋ।
ਡੰਗਰਾਂ ਨੂੰ ਵੀ ਜੀ ਇਹ ਪਾਣੀ ਮੁੱਲ ਹੀ ਲਿਆ ਕੇ ਤੇ ਪਾਉਣਾ ਪੈਂਦਾ। ਜਦੋਂ ਆ ਬੰਦੀ ਆ ਜਾਂਦੀ, ਬੰਦੀ ਸਾਲ 'ਚ 2-3 ਵਾਰੀ ਆਉਂਦੀ ਹੈ ਤੇ ਉਦੋਂ ਤਾਂ ਮੁੱਲ ਹੀ ਲਿਆਉਣਾ ਪੈਂਦਾ ਪਾਣੀ।
ਤੇ ਇੱਥੋਂ ਦੀ ਸਮੱਸਿਆ ਇੱਕ ਹੋਰ ਹੈ ਜੀ, ਜੇ ਮੰਨ ਲਓ ਕੋਈ ਬੰਦਾ ਬਿਮਾਰ ਹੁੰਦਾ, ਉਹਨੂੰ ਤਾਂ ਸ਼ਹਿਰ ਲੈ ਜਾਂਦੇ, ਇੱਥੇ ਪਸ਼ੂਆਂ ਦਾ ਹਸਪਤਾਲ ਵੀ ਨਹੀਂ ਹੈਗਾ।
ਗੁਰਮੀਤ ਸਿੰਘ ਖੁੱਡੀਆਂ ਦਾ ਬਿਆਨ ਪਤਾ ਕੀ ਸੀ ਕਿ ਕਿਸਾਨਾਂ ਨੇ ਨਰਮੇ ਦੀ ਫਸਲ ਨਹੀਂ ਸੰਭਾਲੀ। ਅਸੀਂ 10-10 ਸਪਰੇਆਂ ਕੀਤੀਆਂ, 20 ਕਿੱਲੇ ਨਰਮਾ ਸੀ ਮੇਰੇ ਕੋਲੇ ਤੇ ਇੰਨਾ ਕੁ ਜ਼ਿਆਦਾ ਮਾੜੇ ਹਾਲਾਤ ਆ ਵੀ ਆਪਦੇ ਕੱਪੜੇ ਬਣਾਉਣ ਜੋਗੇ ਵੀ ਪੈਸੇ ਨਹੀਂ ਬਚੇ।
ਇੱਥੇ ਬਾਰਡਰ ਤੇ ਇਹ ਹਾਲਾਤ ਨੇ, ਯਾਨੀ ਕਿ ਪਾਣੀ ਨਹੀਂ ਪੀਣ ਨੂੰ ਮਿਲਣਾ, ਦਾਰੂ ਦੀਆਂ ਥੈਲੀਆਂ ਮੰਨੋ, ਯਾਨੀ ਕਿ ਦੇਸੀ ਦਾਰੂ ਬਾਰਡਰ ਤੇ ਜਿਵੇਂ ਨਿਕਲਦੀ ਹੁੰਦੀ, ਕਿਤੇ ਬਾਰਡਰਾਂ ਤੇ ਦੇਖ ਲਓ, ਦਾਰੂ ਘਰੋਂ ਘਰੀ ਪਹੁੰਚ ਜੂਗੀ, ਪਰ ਪਾਣੀ ਮੁੱਲ ਹੀ ਪੀਣਾ ਪੈਣਾ ਜੀ।
ਸਰਕਾਰਾਂ ਦੇ ਦਾਅਵੇ ਬਹੁਤ ਵੱਡੇ ਹੁੰਦੇ ਨੇ, ਅਕਸਰ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਇਹ ਵੀ ਕਰ ਦਿੱਤਾ, ਉਹ ਵੀ ਕਰ ਦੇਵਾਂਗੇ, ਪਰ ਸੱਚਾਈ ਕੀ ਹੈ? ਪਿੰਡ ਪੰਜਾਬਾ ਦੇ ਵਿੱਚ ਪਹੁੰਚਿਆ, ਬਾਰਡਰ ਏਰੀਏ ਦਾ ਉਹ ਪਿੰਡ ਜਿਹੜਾ ਬਿਲਕੁਲ ਰਾਜਸਥਾਨ ਦੇ ਨੇੜੇ ਲੱਗਦਾ, ਔਰ ਇੱਥੋਂ ਦੇ ਲੋਕਾਂ ਦੇ ਹਾਲਾਤ ਕੀ ਨੇ? ਇੱਥੋਂ ਦੇ ਲੋਕਾਂ ਨੂੰ ਰਾਜਸਥਾਨ ਤੋਂ ਪਾਣੀ ਲਿਆ ਕੇ ਪੀਣਾ ਪੈਂਦਾ ਔਰ ਮੁੱਲ ਪਾਣੀ ਜਿਹੜਾ ਹੈਗਾ ਇਹ ਲੋਕ ਪੀਣ ਦੇ ਲਈ ਮਜਬੂਰ ਨੇ। ਬੇਸ਼ੱਕ ਦੇਸ਼ ਆਜ਼ਾਦ ਹੋਏ ਨੂੰ ਬੜਾ ਸਮਾਂ ਹੋ ਗਿਆ, ਇੱਥੋਂ ਦੀ ਲੀਡਰਸ਼ਿਪ ਬਹੁਤ ਇਹਨਾਂ ਕੋਲ ਆਈ, ਪਰ ਹਾਲੇ ਵੀ ਇਹ ਨਿੱਜੀ ਜਿਹੜੀ ਹੈਗੀਆਂ ਮੁਸ਼ਕਲਾਂ, ਜਿਹੜੀਆਂ ਨਿੱਜੀ ਜ਼ਿੰਦਗੀ ਦੇ ਵਿੱਚ ਆਮ ਮੁਸ਼ਕਲਾਂ ਨੇ, ਉਹਨਾਂ ਦੇ ਨਾਲ ਜੂਝ ਰਹੇ ਨੇ। ਅੱਜ ਵੀ ਇਹ ਪਾਣੀ ਪੀਣ ਵਾਲੇ ਪਾਣੀ ਤੋਂ ਮੁਥਾਜ ਨੇ ਇਹ ਲੋਕ। ਤਾਂ ਸੱਥ ਦੇ ਵਿੱਚ ਖੜੇ ਆ ਔਰ ਜਦੋਂ ਅਸੀਂ ਇਸ ਪਿੰਡ ਦੇ ਵਿੱਚ ਆਏ ਤਾਂ ਸਾਨੂੰ ਵੱਡੇ ਵੱਡੇ ਟੈਂਕਰ ਇਸ ਪਿੰਡ ਦੇ ਵਿੱਚ ਦਿਸੇ। ਜਦੋਂ ਆ ਰਹੇ ਸੀ ਤਾਂ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਕਿ ਟੈਂਕਰ ਪਾਣੀ ਦੇ ਜਾਂਦੇ ਕਿੱਥੇ ਨੇ। ਤਾਂ ਅਸੀਂ ਇਸ ਪਿੰਡ ਦੇ ਵਿੱਚ ਆਏ ਤਾਂ ਇਸ ਪਿੰਡ ਦੇ ਵਿੱਚ ਪਤਾ ਲੱਗਿਆ ਕਿ ਅਸੀਂ ਉਹ ਪਾਣੀ ਜਿਹੜਾ ਹੈਗਾ ਟੈਂਕਰਾਂ ਦੇ ਰਾਹੀਂ ਆਉਂਦਾ, ਉਸ ਨੂੰ ਮੁੱਲ ਲੈ ਕੇ ਇਹ ਆਪਣਾ ਜੀਵਨ ਬਸਰ ਕਰਦੇ ਨੇ। ਇੱਥੋਂ ਦੇ ਮਨੁੱਖ ਦੀ ਲਾਈਫ ਤਾਂ ਜਿਹੜੀ ਹੈ ਹੈ ਹੀ, ਔਰ ਪਸ਼ੂਆਂ ਦੀ ਲਾਈਫ ਜਿਹੜੀ ਹੈਗੀ ਆ, ਪਸ਼ੂ ਧਨ ਹੈਗਾ, ਉਸ ਦੀ ਜ਼ਿੰਦਗੀ ਇੱਥੋਂ ਬਦ ਤੋਂ ਬਦਤਰ ਹੈ, ਕਿਉਂਕਿ ਉਹਨਾਂ ਨੂੰ ਪਾਣੀ ਪੀਣ ਵਾਲਾ ਵੀ ਜਿਹੜਾ ਹੈਗਾ ਮੁਹੱਈਆ ਨਹੀਂ ਹੁੰਦਾ। ਔਰ ਇੱਥੋਂ ਜਿਹੜੀ ਗਊਸ਼ਾਲਾ ਬਣੀ ਹੋਈ ਆ, ਉਹ ਉੱਥੋਂ ਵੀ ਪਸ਼ੂ ਜਿਹੜੇ ਹੈਗੇ ਨੇ ਪਾਣੀ ਦੀ ਘਾਟ ਦੇ ਨਾਲ ਆਏ ਦਿਨ ਜਿਹੜੇ ਹੈਗੇ ਉਹਨਾਂ ਦੀ ਮੌਤ ਹੋ ਰਹੀ ਆ। ਤਾਂ ਸਰਕਾਰਾਂ ਨੂੰ ਉਲਾਂਭੇ ਦਿੰਦੀ ਇਸ ਰਿਪੋਰਟ ਦੇ ਵਿੱਚ ਅਸੀਂ ਪਿੰਡ ਪੰਜਾਬਾ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿੰਨਾ ਕੁਝ ਸਮਰਿਆ ਇਹਨਾਂ ਦਾ ਹੁਣ ਤੱਕ ਔਰ ਇਹਨਾਂ ਦੀਆਂ ਸਿਹਤ ਸਹੂਲਤਾਂ ਜਾਂ ਇਹਨਾਂ ਦੇ ਆਮ ਜਨਜੀਵਨ ਦੇ ਵਿੱਚ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਕਿੰਨੀਆਂ ਕੁ ਮਿਲਦੀਆਂ। ਤਾਂ ਪਿੰਡ ਵਾਸੀ ਸਾਡੇ ਨਾਲ ਨੇ। ਬਾਈ ਜੀ, ਹਾਲਾਤ ਕੀ ਨੇ ਪਿੰਡ ਦੇ? ਪਹਿਲਾਂ ਪਾਣੀ ਨੂੰ ਲੈ ਕੇ ਥੋੜਾ ਜ਼ਿਕਰ ਕਰ ਦਿਓ।
ਪਿੰਡ ਦੇ ਹਾਲਾਤ ਤਾਂ ਅਸੀਂ ਛੋਟੇ ਹੁੰਦੇ ਤੋਂ ਵੱਡੇ ਹੁੰਦੇ ਜਿਵੇਂ ਦੇਖਿਆ, ਪਾਣੀ ਦੀ ਸਮੱਸਿਆ ਹੀ ਰਹੀ ਹੈ। ਤੇ ਜਦੋਂ ਚੌਧਰੀ ਬਲਰਾਮ ਜੀ ਜਿੱਤੇ ਸੀ, ਉਹ ਕਹਿੰਦੇ ਸੀ, "मुझे जिता दो, मैं यहाँ पे जो टिब्बे हैं आपके, मैं बाग लगवा दूंगा।" ਉਹ ਬਾਗ ਬੂਗ ਤਾਂ ਭਾਵੇਂ ਲੱਗ ਗਏ ਨੇ ਕੋਈ ਸਹੂਲਤਾਂ ਦੇ ਕਾਰਨ, ਪਰ ਪਾਣੀ ਦੀ ਸਮੱਸਿਆ ਉੱਡੀ ਆ। ਕੋਈ ਸਾਨੂੰ ਫਸਲਾਂ ਦੇ ਮੁੱਲ ਨਹੀਂ ਮਿਲਦੇ, ਕੋਈ ਫਸਲਾਂ 'ਚ ਪੂਰੀ ਤਰੱਕੀ ਨਹੀਂ ਹੁੰਦੀ ਤੇ ਇੱਥੋਂ ਅਸੀਂ ਪਾਣੀ ਮੁੱਲ ਲੈ ਕੇ ਪੀਂਦੇ ਆ ਜੀ।
ਪਾਣੀ ਮੁੱਲ ਲੈ ਕੇ ਪੀਂਦੇ ਹੋ ਜੀ?
ਇਧਰੋਂ ਆ ਤੁਸੀਂ ਟੈਂਕਰ ਵੇਖਦੇ ਹੋਵੋਗੇ, ਉਹ ਵੱਡੀ ਨਹਿਰ ਗੰਕ ਨਾਲ ਖੜੀ, ਉੱਥੋਂ ਭਰ ਕੇ ਲਿਆਉਂਦੇ ਆ ਪਿੰਡ ਵਾਲੇ। ਉਹਨਾਂ ਨਾਲ ਹੀ ਕੱਪੜੇ ਧੋਤੇ ਜਾਂਦੇ, ਉਸੇ ਨੂੰ ਹੀ ਪੀਤਾ ਜਾਂਦਾ। ਤੇ ਜਿਹੜਾ ਇਹਦਾ ਹੈਗਾ ਸੀ ਆਰਓ ਵਾਲਾ, ਆਰਓ ਤਾਂ ਤੁਹਾਡੇ ਸਾਹਮਣੇ ਹੀ ਖੜਾ, ਦੇਖ ਲਓ, ਖੜਾ ਖਰਾਬ ਹੈ।
ਬਾਬਾ ਜੀ, ਇਸੇ ਪਿੰਡ ਦੇ ਵਸਨੀਕ ਹੋ?
ਹਾਂਜੀ।
ਉਮਰ ਦੇ ਲਿਹਾਜ਼ ਨਾਲ ਲੱਗਦਾ 70 ਕੁ ਦੇ ਨੇੜੇ ਹੋ ਤੁਸੀਂ।
ਨਹੀਂ ਜੀ, ਅਸੀਂ 60 ਕੁ ਸਾਲ ਦੇ ਹੋਵਾਂਗੇ ਜੀ।
ਤੇ ਬਾਬਾ ਜੀ, 6 ਦਹਾਕੇ ਜ਼ਿੰਦਗੀ ਦੇ ਇਸੇ ਪਿੰਡ ਦੇ ਵਿੱਚ ਗੁਜ਼ਰੇ?
ਹਾਂਜੀ, ਹਾਂਜੀ।
ਕਿੰਨਾ ਕੁ ਬਦਲਾਅ ਆਇਆ ਇਹ 6 ਦਹਾਕਿਆਂ ਦੇ ਵਿੱਚ?
ਬਿਲਕੁਲ ਨਹੀਂ ਬਦਲਾਅ ਆਇਆ ਜੀ। ਪਾਣੀ ਤੋਂ ਤਾਂ ਮਾਰ ਹੀ ਰਹੇ ਹਾਂ ਦਰਿਆ। ਜੇ ਇਹ ਰਾਜਸਥਾਨ ਦੀ ਨਹਿਰ ਨਾ ਹੁੰਦੀ ਤਾਂ ਸਾਡਾ ਤਾਂ ਬਹੁਤ ਬੁਰਾ ਹਾਲ ਸੀ।
ਹੁਣ ਪਾਣੀ ਕਿੱਥੋਂ ਲੈ ਕੇ ਆਉਣੇ ਪੀਣ ਦੇ ਲਈ?
ਰਾਜਸਥਾਨ ਨਹਿਰ ਤੋਂ ਜੀ, ਗੰਦਾ ਪਾਣੀ ਉਹ ਵੀ ਜੀ ਸੇਮ ਨਾਲ ਦੇ ਵਿੱਚ ਛੱਡਿਆ ਹੋਇਆ।
ਕਿਵੇਂ ਜ਼ਿੰਦਗੀ ਕਿਵੇਂ ਨਿਕਲਦੀ ਹੈ ਫਿਰ ਜੀ?
ਬਹੁਤ ਔਖਾ ਹੈ ਜੀ।
ਜਦੋਂ ਰਿਸ਼ਤੇਦਾਰ ਆਉਂਦੇ ਆ ਜਾਂ ਕੋਈ ਵਿਆਹ ਸ਼ਾਦੀ ਹੁੰਦੀ, ਫਿਰ ਤਾਂ ਬੜੀ ਮੁਸ਼ਕਲ ਹੁੰਦੀ ਹੋਈ।
ਜਾਂ ਕਲਰ ਖੇੜ ਐਰੋ ਤੋਂ ਪਾਣੀ ਲਿਆਉਣਾ ਪੈਂਦਾ ਜੀ ਇੱਥੇ।
ਕਿੰਨੇ ਰੁਪਏ ਲੀਟਰ ਮਿਲਦਾ ਪਾਣੀ ਜੀ?
ਹਾਂਜੀ। ਪਾਣੀ ਤਾਂ ਹੁਣ ਮਹਿੰਗਾ ਹੀ ਮਿਲਦਾ ਜੀ, ਪੀਪਿਆਂ ਦਾ ਹਿਸਾਬ ਹੁੰਦਾ ਜੀ, ਬੋਤਲ।
ਕਿੰਨੇ ਰੁਪਏ ਲੀਟਰ? ਪੀਪਾ, ਇੱਕ ਪੀਪਾ ਕਿੰਨੇ ਦਾ?
20 ਰੁਪਏ, 25 ਰੁਪਏ ਤੇ 20 25 ਰੁਪਏ, ਹਾਂਜੀ।
ਅਸੀਂ ਵੈਸੇ ਸਾਨੂੰ ਕਿਹਾ ਜਾਂਦਾ ਸਾਡੀ ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਜੇ ਪੰਜ ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਲ ਲੈ ਕੇ ਪੀਣਾ ਪੈ ਰਿਹਾ ਤਾਂ ਹਾਲਾਤ ਸ਼ਬਦਾਂ ਦੇ ਵਿੱਚ ਬਿਆਨ ਕਰਨ ਦੀ ਸ਼ਾਇਦ ਜ਼ਰੂਰਤ ਨਹੀਂ ਰਹਿ ਜਾਂਦੀ। ਹਾਂਜੀ ਬਾਈ।
ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਜੀ, ਜਿਹੜਾ ਪਾਣੀ ਪੀਣ ਯੋਗ ਨਹੀਂ ਤੇ ਫਸਲਾਂ ਨੂੰ ਕਿੱਥੋਂ ਪੂਰਾ ਹੋ ਸਕਦਾ ਜੀ? ਜੇ ਪਾਣੀ ਪੀਣ ਵਾਸਤੇ ਪੂਰਾ ਨਹੀਂ ਹੋ ਰਿਹਾ ਤੇ ਫਸਲਾਂ ਨੂੰ ਕਿੱਥੋਂ ਹੋ ਸਕਦਾ ਜੀ? ਜੇ ਬੋਰਾਂ ਦਾ ਪਾਣੀ ਉਹ ਖਰਾਬ ਹੈ ਜੀ, ਉਹਦੇ ਕਾਰਨ ਫਸਲਾਂ ਨਹੀਂ ਹੋ ਰਹੀਆਂ। ਜੇ ਨਹਿਰ ਦਾ ਪਾਣੀ ਅੱਜ ਪਹਿਲਾਂ ਵੀ ਬੰਦੀ ਆਈ ਹੈ ਜੀ 1.5 ਮਹੀਨੇ ਦੀ, ਦੁਬਾਰਾ ਫੇਰ ਹੁਣ 1.5 ਮਹੀਨੇ ਦੀ ਬੰਦੀ ਹੈਗੀ। ਪਾਣੀ ਸਮੱਸਿਆ ਤਾਂ ਲਗਾਤਾਰ ਹੀ ਹੈ ਜੀ, ਸਾਲ ਪੂਰਾ ਸਾਲ ਹੀ ਪਾਣੀ ਚਾਹੀਦਾ ਜੀ।
ਫਿਰ ਡੰਗਰਾਂ ਦਾ ਕਿਵੇਂ ਡੰਗ ਲੈਂਦਾ ਜੀ? ਚਲੋ
ਡੰਗਰਾਂ ਨੂੰ ਵੀ ਜੀ ਇਹ ਪਾਣੀ ਮੁੱਲ ਹੀ ਲਿਆ ਕੇ ਤੇ ਪਾਉਣਾ ਪੈਂਦਾ ਹੈ। ਜਦੋਂ ਆ ਬੰਦੀ ਆ ਜਾਂਦੀ, ਬੰਦੀ ਸਾਲ 'ਚ ਦੋ ਤਿੰਨ ਵਾਰੀ ਆਉਂਦੀ ਹੈ ਤੇ ਉਦੋਂ ਤਾਂ ਮੁੱਲ ਹੀ ਲਿਆਉਣਾ ਪੈਂਦਾ ਪਾਣੀ। ਤੇ ਜਦੋਂ ਫਿਰ ਨਹਿਰਾਂ ਹੁੰਦੀਆਂ, ਉਦੋਂ ਫਿਰ ਨਹਿਰਾਂ ਤੋਂ ਭਰ ਕੇ ਲਾਇਆ ਜਾਂਦਾ। ਆ ਛੱਪੜ ਦਾ ਤੁਸੀਂ ਵੇਖ ਲਓ, ਛੱਪੜ ਦਾ ਤਾਂ ਹਾਲ ਬੁਰਾ, ਗੰਦਾ ਪਾਣੀ ਹੈ ਇੱਥੇ। ਤੇ ਬਾਕੀ ਤੁਸੀਂ ਮਜ਼ਦੂਰ ਦਾ ਹਿਸਾਬ ਲਾ ਲਓ ਵੀ ਮਜ਼ਦੂਰ ਦਾ ਕੀ ਹਾਲ ਹੋਊਗਾ।
ਇਹ ਤੇ ਆਮਦਨੀ ਦੇ ਸਾਧਨ ਕੀ ਹੈ ਬਾਈ ਜੀ? ਖੇਤੀ ਤੇ ਨਿਰਭਰ ਆ ਸਾਰਾ ਕੁਝ?
ਖੇਤੀ ਤੇ ਜੀ।
ਹਾਂਜੀ।
ਖੇਤੀ ਕਿਸਾਨ ਦਾ ਮਤਲਬ ਕਿ ਕਿੰਨੀ ਕੁ ਖੇਤੀ ਵਾਲੇ ਕਿਸਾਨ ਇੱਥੇ ਜ਼ਿਆਦਾਤਰ ਹੈਗੇ ਜੀ?
ਜ਼ਿਆਦਾ ਤਾਂ 5-10 ਕਿੱਲਿਆਂ ਵਾਲੇ ਹੀ ਹੈ, ਇਹ ਤੋਂ ਵੱਡੇ ਤਾਂ ਕੋਈ ਵਿਰਲੇ ਘਰ ਹੀ ਹੈ।
ਘੱਟ ਹੀ ਆ ਜੀ।
ਹਾਲਾਤ ਫਿਰ ਕਿਸ ਤਰੀਕੇ ਦੇ ਆ ਕਿਸਾਨ?
ਮਾੜੇ ਆ, ਨਰਮਾ ਵੀ ਨਹੀਂ ਹੋਇਆ, 2 ਸਾਲ ਹੋ ਗਏ, ਕਿੰਨੋ ਵੀ ਮੰਦਾ।
ਕਿੰਨੂ ਦਾ ਬਾਗ
ਤੇ ਇੱਥੋਂ ਦੀ ਸਮੱਸਿਆ ਇੱਕ ਹੋਰ ਹੈ ਜੀ, ਜੇ ਮੰਨ ਲਓ ਕੋਈ ਬੰਦਾ ਬਿਮਾਰ ਹੁੰਦਾ, ਉਹਨੂੰ ਤਾਂ ਸ਼ਹਿਰ ਲੈ ਜਾਂਦੇ, ਇੱਥੇ ਪਸ਼ੂਆਂ ਦਾ ਹਸਪਤਾਲ ਵੀ ਨਹੀਂ ਹੈਗਾ ਜੀ। ਕੋਈ ਪਸ਼ੂ ਨੂੰ ਕਿੱਥੇ ਲੈ ਜਾਵੇ ਕੋਈ?
ਤਾਂ ਜਿਹੜੇ ਸਰਕਾਰਾਂ ਕਹਿੰਦੀਆਂ ਕਿ ਅਸੀਂ ਆਹ ਵੀ ਕਰਤਾ, ਆਹ ਵੀ ਦੇਤਾ, ਉਹ ਕੀ ਮੈਂ ਤਮਾਮ ਸਰਕਾਰਾਂ ਦੀ ਗੱਲ ਕਰਦਾ, ਕਿਸੇ ਇੱਕ ਸਰਕਾਰ ਦੀ ਗੱਲ ਨਹੀਂ ਕਰਦਾਗਾ।
ਉਦੋਂ ਤਾਂ ਵਾਅਦੇ ਬਥੇਰੇ ਕਰ ਜਾਂਦੇ ਆ, ਪਰ ਵਾਅਦੇ ਕੀਤੇ ਭੁੱਲ ਜਾਂਦੇ ਮੁੜ ਕੇ। ਹੁਣ ਅਸੀਂ ਤਾਂ ਬਜ਼ੁਰਗ ਬੰਦੇ ਹੈਗੇ ਆ, ਭਾਵੇਂ ਦਵਾਈਆਂ 'ਚ ਪੂਰੇ ਨਹੀਂ ਹੁੰਦੇ। ਆ 1500 ਦਿੰਦੇ, ਉਹ ਦਵਾਈਆਂ 'ਚ ਨਹੀਂ ਪੂਰੇ ਹੁੰਦੇ। ਉਹ ਕਹਿੰਦੇ 2500 ਦੇ ਦਿਆਂਗੇ, ਫਲਾਣਾ ਦੇ ਦਿਆਂਗੇ। ਕੋਈ ਰੋਜ਼ਗਾਰ ਦੇ ਲੱਗਦੇ, ਉਹ ਫਿਰ ਉਹ ਰੁਕ ਜਾਂਦੇ। ਰੋਜ਼ਗਾਰ 'ਚ ਕਦੇ ਉਹ ਕਦੇ ਦਿਨ ਲੱਗਦੇ ਤੇ ਕਦੇ ਲੱਗਦੇ ਨਹੀਂ ਹੈ।
ਬਾਬਾ ਜੀ, ਪਾਣੀ ਨੂੰ ਫਿਰ ਕਿੱਥੋਂ ਫਿਰ ਮੈਨੇਜ ਕਰਦੇ ਆ ਪੂਰਾ ਜੀ?
ਪਾਣੀ ਦੀ ਆਈ ਬਸ ਮੁੱਲ ਹੀ ਲੈ ਕੇ। ਕੋਈ ਪਾਣੀ ਦੀ ਤਾਂ ਐਡੀ ਘਾਟ ਆ, ਬਹੁਤ ਹੀ ਜ਼ਿਆਦਾ ਪਾਣੀ ਦੀ ਤਾਂ। ਹੁਣ ਰੁਪਈਆ 600 ਦੇ ਕੇ ਟੈਂਕ ਪਵਾ ਕੇ ਆਇਆ ਘਰੇ। ਹਾਂ।
ਇਸ ਵੇਲੇ?
ਹਾਂ।
ਪਰ ਜਿਹੜੀ ਸਰਕਾਰਾਂ ਕਹਿੰਦੀਆਂ ਕਿ ਘਰ ਘਰ ਪਾਣੀ ਪਹੁੰਚਾ, ਤੇ ਜੇ ਪੀਣ ਵਾਲਾ ਪਾਣੀ ਵੀ ਮੁੱਲ ਲੈ ਕੇ 600 ਰੁਪਏ ਦਾ ਪੀ ਰਹੇ ਹੋ ਤਾਂ ਤਕਰੀਬਨ ਮਹੀਨੇ ਦਾ 18,000 ਦਾ ਪਾਣੀ ਹੋ ਗਿਆ।
ਹਾਂ, ਤੇ ਕੀ ਕਰੂਗਾ ਗਰੀਬ ਤੇ ਕੀ ਕਰੂਗਾ ਅਮੀਰ ਕੋਈ?
600 ਦਾ ਕਿੰਨਾ ਪਾਣੀ ਮਿਲਿਆ ਜੀ?
ਆ ਇੱਕ ਟੈਂਕ ਪਾਉਂਦੇ ਆ, ਉਹ ਚ 2000 ਲੀਟਰ ਹੁੰਦਾ, ਪਤਾ ਨਹੀਂ ਕਿੰਨਾ ਹੁੰਦਾ, ਬਸ ਇੰਨਾ ਕੁ ਹੁੰਦਾ।
ਤੇ ਕਿੰਨੇ ਦਿਨ ਨਿਕਲ ਜਾਂਦੇ ਆ?
10-12 ਦਿਨ ਨਿਕਲਣਗੇ ਬਸ, ਆਹ ਕੁਛ ਨਿਕਲੂਗਾ। ਹਾਂ।
ਤਾਂ ਮੁੱਲ ਲੈ ਕੇ ਪਾਣੀ 600 ਰੁਪਏ ਦਾ ਟੈਂਕਰ ਪਾਣੀ ਆਉਂਦਾ, 5-7 ਦਿਨ 10 ਦਿਨ ਨਿਕਲ ਜਾਂਦੇ ਨੇ। ਛੋਟਾ ਪਰਿਵਾਰ ਹੋਵੇ ਤਾਂ, ਵੱਡਾ ਪਰਿਵਾਰ ਹੋਵੇ ਤਾਂ ਦਿਨ 2-4 ਦਿਨ ਨਿਕਲਦੇ ਹੋਣਗੇ। ਹਾਲਾਤ ਕੀ ਨੇ? ਰਾਜਸਥਾਨ ਨੂੰ ਅਸੀਂ ਕਹਿੰਦੇ ਹਾਂ ਕਿ ਰਾਜਸਥਾਨ ਦੇ ਵਿੱਚ ਪਾਣੀ ਨਹੀਂ ਹੈ, ਪਰ ਸਾਡੇ ਪੰਜਾਬ ਦਾ ਆਖਰੀ ਇਹ ਪਿੰਡ ਹੈਗਾ, ਬਿਲਕੁਲ ਨਾਲ ਇਸ ਵਾਰ ਰਾਜਸਥਾਨ ਉਹਦੇ ਰਾਜਸਥਾਨ ਤੋਂ ਪਾਣੀ ਇੱਥੇ ਲੈ ਕੇ ਆਉਣਾ ਪੈ ਰਿਹਾ। ਹਾਲਾਤ ਕਿਸ ਤਰੀਕੇ ਦੇ ਨੇ ਜੀਵਨ ਬਸ਼ਰ ਬਾਈ? ਵੈਸੇ ਤਾਂ ਬਾਰਡਰ ਏਰੀਆ ਗਾ, ਨਸ਼ੇ ਦੀ ਵੀ ਸਮੱਸਿਆ ਰਹਿੰਦੀ ਹੋਊਗੀ ਇੱਥੇ?
ਬਿਲਕੁਲ ਜੀ, ਬਾਰਡਰ ਏਰੀਆ ਕਰਕੇ ਨਸ਼ਾ ਤਾਂ ਜਿੰਨੇ ਵੀ ਬਾਰਡਰ ਨੇ ਟੋਟਲੀ ਹੈਗਾ। ਅਸੀਂ ਬੜੀ ਕੋਸ਼ਿਸ਼ ਕੀਤੀ ਨਸ਼ਾ ਬੰਦ ਕਰਾਉਣ ਦੀ, ਪਰ ਅਸੀਂ ਫੜਾ ਵੀ ਦਿੰਨੇ ਆ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਅਖੀਰ ਆ ਸਾਨੂੰ ਇਹ ਇਸ ਤੋਂ ਕੰਮ ਤੋਂ ਹੱਥ ਪਿੱਛੇ ਕਰਨੇ ਪਏ ਵੀ ਸਾਡੇ ਕਹੇ ਅਨੁਸਾਰ ਨਹੀਂ ਲੋਕ ਕਰ ਰਹੇ, ਨਾ ਹੀ ਪੁਲਿਸ ਕਾਰਵਾਈ ਕਰ ਰਹੀ ਤੇ ਨਾ ਹੀ ਲੋਕ ਹਟ ਰਹੇ। ਜਿਹੜੇ ਕਰ ਰਹੇ ਨੇ, ਜਿਹੜੇ ਕਰਦੇ ਨੇ ਉਹ ਉਲਟਾ ਦੂਜਿਆਂ ਨੂੰ ਦਬਾਉਂਦੇ ਨੇ, ਤੇ ਜਿਹੜੇ ਮੰਨ ਲਓ ਲਿਆ ਕੇ ਸਪਲਾਈ ਕਰਦੇ ਨੇ, ਉਹਨਾਂ ਦੀ ਸਪਲਾਈ ਇੰਨੀ ਕੁ ਜ਼ਿਆਦਾ ਕਿ ਹੁਣ ਇੱਕ ਰਸਤਾ ਪਹਿਲਾਂ ਕੱਚਾ ਸੀ, ਹੁਣ ਪੱਕਾ ਬਣਨ ਕਰਕੇ ਓਵਰ ਸਪੀਡ ਜਾਂਦੇ ਨੇ ਤੇ ਅੱਗੇ ਸਪਲਾਈ ਕਰਦੇ।
ਤਾਂ ਹੁਣ ਵੋਟਾਂ ਵੀ ਆ ਗਈਆਂ, ਮੈਂ ਥੋੜਾ ਵੋਟਾਂ ਵਾਲੇ ਪਾਸੇ ਆ ਜਾਈਏ ਕਿ ਕਿਉਂਕਿ ਬੜੇ ਇੱਥੇ ਤੁਹਾਡੇ ਪਿੰਡਾਂ ਦੇ ਨੁਮਾਇੰਦੇ ਵੀ ਹੋਣਗੇ ਜਿਹੜੇ ਕਿਸੇ ਕਿਸੇ ਪਾਰਟੀ ਨੂੰ ਵੋਟ ਪਾਉਂਦੇ ਨੇ। ਤਾਂ ਬਾਈ ਜੀ, ਕਿਵੇਂ ਲੱਗਦਾ ਜਿਹੜੇ ਲੀਡਰਸ਼ਿਪ ਆਉਂਦੀ ਆ, ਉਹ ਕਹਿੰਦੀ ਇਹ ਸਾਨੂੰ ਵੋਟਾਂ ਪਾ ਦਿਓ, ਆ ਕਰਦੇ। ਹੁਣ ਤਾਂ ਤਕਰੀਬਨ ਸਾਰੀਆਂ ਪਾਰਟੀਆਂ ਦੇਖ ਲਈਆਂ ਹੋਣੀਆਂ ਔਰ ਅੱਜ ਦੇ ਹਾਲਾਤ ਵੀ ਤੁਹਾਡੇ ਉਹੀ ਨੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਅੱਜ ਤੋਂ 15-20 ਸਾਲ ਸੀ ਤੋਂ ਬਦਤਰ ਹੋਏ ਨੇ।
ਵੋਟਾਂ ਦੇ ਹੁਣ ਆਉਂਦੇ ਹੀ ਆ, ਹਰ ਵਾਰੀ ਆਉਂਦੇ, ਬਾਕੀ ਵੋਟ ਤਾਂ
ਕਦੇ ਪੁੱਛਦੇ ਨਹੀਂ ਉਹਨਾਂ ਨੂੰ, ਯਾਰ ਸਾਡੇ ਹਾਲਾਤ ਤਾਂ ਅੱਜ ਵੀ ਅਸੀਂ ਉੱਥੇ ਹੀ ਖੜੇ ਹਾਂ, ਅਸੀਂ ਤਾਂ ਅੱਜ ਤੋਂ ਮਾੜੇ ਹਾਲਾਤਾਂ 'ਚ ਹੋ ਗਏ?
ਤੇ ਉਸ ਟਾਈਮ ਤਾਂ ਆਣ ਕੇ ਸਾਰੇ ਵਾਅਦੇ ਕਰ ਜਾਂਦੇ ਪੂਰੇ, ਉਦੋਂ ਤਾਂ ਆਂਹਦੇ ਹੁਣ ਸਾਰੇ ਹੋ ਜਾਣਗੇ ਜੀ ਤੁਹਾਡੇ। ਉਸ ਤੋਂ ਬਾਅਦ 'ਚ ਜਾ ਕੇ ਜਦੋਂ ਬਣ ਜਾਂਦੇ, ਐਮਐਲਏ ਬਣੇ, ਐਮਪੀ ਬਣ ਗਿਆ, ਉਦੋਂ ਕੋਈ ਬਾਤ।
ਦੂਜੀ ਵਾਰ ਨਹੀਂ ਪੁੱਛਦੇ ਜੇ ਬਣ ਕੇ ਆਉਂਦਾ?
ਬਾਅਦ ਚ ਆਉਣਾ ਹੀ ਨਹੀਂ ਹੈ ਜੀ ਕਿਸੇ ਨੇ ਆਉਣਾ, ਫੇਰਾ ਪਾਏ ਤੇ ਫੇਰ ਹੀ ਹੈ ਕਿਤੇ ਕਿਤੇ ਕਦੇ ਇੱਕ ਵਾਰੀ ਕਿਤੇ ਫੇਰਾ ਪਾਉਣਾ।
ਆਖਰੀ ਵਾਰ ਕਿਹੜਾ ਲੀਡਰ ਤੁਹਾਡੇ ਪਿੰਡ ਆਇਆ ਸੀਗਾ ਜੀ, ਤੈਨੂੰ ਯਾਦ ਹੋਵੇ ਤਾਂ?
ਆਖਰੀ ਵਾਰੀ ਤਾਂ ਹੁਣ
ਜੋਰਾ ਸਿੰਘ ਮਾਨ ਹੀ ਆਇਆ ਸੀ, ਜੋਰਾ ਸਿੰਘ ਮਾਨ ਆਇਆ ਸੀ ਜੀ, ਉਦੋਂ ਬਾਅਦ
ਘੁਬਾਇਆ ਆਇਆ।
ਜਿੱਤ ਕੇ ਆਇਆ ਨਹੀਂ ਜੀ, ਮੌਕੇ ਜਿੱਤ ਕੇ ਨਹੀਂ ਆਇਆ ਜੀ।
ਵੋਟਾਂ ਲੈਣ ਆਇਆ ਸੀ?
ਵੋਟਾਂ ਲੈਣ ਆਇਆ ਸੀ, ਉਸ ਤੋਂ ਬਾਅਦ ਨਹੀਂ ਆਇਆ।
ਜੋਰਾ ਸਿੰਘ ਮਾਨ ਹੀ ਆਇਆ ਸੀ ਜਿੱਤ ਕੇ
ਬਸ।
ਅੱਛਾ,
ਹੋਰ ਕੋਈ ਨਹੀਂ ਆਇਆ ਜੀ। ਹਾਂਜੀ,
ਹਾਲਾਤ ਨਹੀਂ ਸੁਧਰੇ ਫਿਰ?
ਹਾਲਾਤ ਨਹੀਂ ਸੁਧਰੇ।
ਤੇ ਜਿਹੜੇ ਪਿੰਡਾਂ ਦੇ ਨੁਮਾਇੰਦੇ ਹੋਣਗੇ, ਕੋਈ ਨਾ ਕੋਈ ਪੋਲੀਟੀਕਲ ਪਾਰਟੀ ਆਉਂਦੀ ਆ, ਉਹਦਾ ਕੋਈ ਨਾ ਕੋਈ ਪਿੰਡ ਦੇ ਵਿੱਚ ਜਾਣਕਾਰ ਹੁੰਦਾ, ਉਹਦੇ ਜ਼ਰੀਏ ਹੁੰਦਾ, ਕਦੇ ਉਹਨਾਂ ਨੂੰ ਜਾ ਕੇ ਨਹੀਂ ਪੁੱਛਦੇ ਕਿ ਇਹ ਹਾਂ?
ਪੁੱਛਦੇ ਆ, ਪੁੱਛਦੇ ਕਿਉਂ ਨਹੀਂ, ਵਾਲੇ ਨਹੀਂ ਆ ਜਾਊਗਾ ਬਸ।
ਉਹ ਜਿਹੜੇ ਉਹਨਾਂ ਦੇ ਖਾਸ ਬੰਦੇ ਹੁੰਦੇ ਆ ਜੀ, ਜਿਹੜੇ ਉਹ ਆਪਦੇ ਬੇਲੀ ਸਾਥੀ ਹੁੰਦੇ ਮਿੱਤਰ, ਉਹਨਾਂ ਦਾ ਕੁਛ ਪੁੱਛ ਦੱਸ ਕਰ ਲੈਂਦੇ, ਜਿਹੜੇ ਨਹੀਂ ਮੇਰੇ।
ਪਾਣੀ ਦੀ ਨੀਡ ਤਾਂ ਸਾਰਿਆਂ ਨੂੰ ਆ ਨਾ ਜੀ, ਪਾਣੀ ਦੀ ਜ਼ਰੂਰਤ ਤਾਂ, ਪਾਣੀ ਤੋਂ ਬਿਨਾਂ ਤਾਂ ਮਨੁੱਖ 8 ਦਿਨ ਤੋਂ ਵੱਧ ਜਿਉ ਹੀ ਨਹੀਂ ਸਕਦਾ।
ਅੱਜ ਪਾਣੀ ਤਾਂ ਲਿਆਉਣਾ, ਪਰ ਮੁੱਲ ਲੈਣਾ ਪੈਣਾ ਤੁਹਾਨੂੰ ਤਾਂ, ਪਰ ਔਖੇ ਲਈਏ ਸੌਖੇ ਲਈਏ।
ਪਾਣੀ ਸੰਬੰਧੀ ਜੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇੱਕ ਤਾਂ ਸਾਨੂੰ ਮੋਘੇ ਵੱਡੇ ਕੀਤੇ ਜਾਣ, ਖੇਤੀ ਨੂੰ ਪਾਣੀ ਪੂਰਾ ਦਿੱਤਾ ਜਾਵੇ, ਇੱਕ ਪੀਣ ਵਾਲੇ ਪਾਣੀ ਦੀਆਂ ਸਹੂਲਤਾਂ ਕੀਤੀਆਂ ਜਾਣ, ਇੱਕ ਸਾਡੇ ਕਰਜ਼ੇ ਮਾਫ ਕੀਤੇ ਜਾਣ ਜੀ। ਸਾਡਾ ਬਹੁਤ ਬੁਰਾ ਹਾਲ ਹੈ ਜੀ ਕਿਸਾਨਾਂ ਦਾ।
ਇਹੋ ਜੀ ਬਾਬਾ ਜ਼ਿੰਦਗੀ ਨਿਕਲਦੀ ਹੈ ਫਿਰ?
ਬਹੁਤ ਬੁਰੀ ਹਾਲਤ ਹੈ ਜੀ, ਕਾਹਦੀ ਜ਼ਿੰਦਗੀ, ਟਾਈਮ ਪਾਸ ਕਰਦੇ, ਰੋਟੀ ਖਾ ਕੇ ਤੇ ਸਵੇਰ ਦਾ ਫਿਕਰ ਰਹਿੰਦਾ ਜੀ, ਆਹੀ ਹਾਲ ਹੈ ਸਾਡਾ।
ਕਾਹਦਾ ਫਿਕਰ ਰਹਿੰਦਾ ਸਵੇਰ ਦਾ?
ਸਵੇਰ ਦਾ ਰੋਟੀ ਦਾ ਜੀ, ਅੱਜ ਖਾ ਲਈ, ਸਵੇਰੇ ਕਿਵੇਂ ਬਣਾਵਾਂਗੇ, ਕੋਈ ਫਸਲ ਨਹੀਂ ਹੈਗੀ।
ਸਕੂਲ ਦਾ ਸਿਸਟਮ ਕੀ ਹੈ ਸਕੂਲਾਂ ਦੇ ਵਿੱਚ?
ਸਕੂਲ 10ਵੀਂ ਦਾ ਹੈਗਾ ਜੀ, ਬੱਚੀਆਂ ਬਾਹਰ ਜਾਂਦੀਆਂ 12ਵੀਂ, ਜਦੋਂ 11ਵੀਂ ਤੇ ਤੁਰ ਕੇ ਜਾਂਦੀਆਂ 5 ਕਿਲੋਮੀਟਰ, ਕੋਈ ਸਹੂਲਤ ਨਹੀਂ ਹੈਗੀ ਇੱਥੇ।
ਸਾਰੇ ਪਿੰਡ ਦੇ ਹਾਲਾਤ?
ਸਾਰੇ ਪਿੰਡ
ਲਾਰਾ ਲਾ ਕੇ ਤੇ ਐ ਮਿੱਠੀ ਗੋਲੀ ਦੇ ਕੇ ਤੇ ਚਲੇ ਜਾਂਦੇ ਨਹੀਂ, ਤੇ ਫਿਰ ਅਸੀਂ ਤੁਲ ਜਾਂਦੇ ਆ ਵੀ ਮਿੱਠੀ ਗੋਲੀ ਦੇ ਤਾਂ ਗਏ ਨਾ, ਤੇ ਮੁੜ ਕੇ ਮੂੰਹ ਨਹੀਂ ਵਿਖਾਉਂਦੇ।
ਗੁੱਸਾ ਆਉਂਦਾ ਫਿਰ?
ਗੁੱਸਾ ਬੜਾ ਆਉਂਦਾ ਹੈ, ਹੁਣ ਕੀ ਕਰੀਏ, ਅਸੀਂ ਸਰਕਾਰ ਨਾਲ ਪੂਰੇ ਨਹੀਂ ਲੈ ਸਕਨੇ ਆ ਜੀ। ਆਹ
ਕਿਸੇ ਲੀਡਰ ਨੂੰ ਜਾ ਕੇ ਪੁੱਛਿਆ ਕਿ ਸਾਡੀ ਹਾਲਾਤ ਤਾਂ ਦੇਖੋ, ਅਸੀਂ ਕਿੰਨਾ ਹਾਲਾਤਾਂ ਦੇ ਵਿੱਚ ਜਿਉ ਰਹੇ ਹਾਂ?
ਉਹ ਅਸੀਂ ਬਾਰਡਰ ਤੇ ਬੈਠੇ ਆ, ਸਾਡੇ ਪਿੰਡ ਐਨ ਹੀ ਕਿ ਸਾਨੂੰ ਲਿਖ ਕੇ ਦੇ ਦੇਵਣ, ਪਾਕਿਸਤਾਨ ਲਗਾ ਦੇਵਣ, ਤੇ ਹੀ ਕਿ ਸਾਨੂੰ ਕੋਈ ਪਾਣੀ ਦਾ ਮਸਲਾ ਕਰ ਦੇਵਣ। ਆ ਸਾਡੀ ਉਹ ਹੀ ਚੰਗਾ, ਫਿਰ ਮਰਿਆ ਹੀ ਚੰਗਾ ਹੈ।
ਪਾਕਿਸਤਾਨ ਜਾਣਾ ਚੰਗਾ ਸਮਝੋਗੇ ਫਿਰ?
ਹਾਂ, ਇੰਨੇ ਦੁਖੀ ਆ, ਮੈਂ ਤੈਨੂੰ ਸਿੱਧੀ ਦੱਸਾਂ।
ਇੰਨੇ ਦੁਖੀ ਆ?
ਸਾਡੀ ਗੱਲ ਸੁਣਨ ਆਏ ਜੀ, ਅਸੀਂ ਤੁਹਾਡੇ ਧੰਨਵਾਦੀ ਹਾਂ ਜੀ, ਜਿਹੜੀ ਸਾਡੀ ਫਰਿਆਦ ਸੁਣਨ ਆਏ।
ਤੁਸੀਂ ਉੱਥੇ ਸਾਰੀ ਸਰਕਾਰ ਚੰਡੀਗੜ੍ਹ, ਉੱਥੇ ਸਾਰੀਆਂ ਸਰਕਾਰਾਂ ਹੁੰਦੀਆਂ ਨੇ, ਉੱਥੇ ਸਵਾਲ ਕੋਈ ਸਾਡਾ ਮੰਨਦਾ ਨਹੀਂ, ਕੋਈ ਸੁਣਦਾ ਨਹੀਂ ਸਾਡੀ। ਅਸੀਂ ਗਰੀਬ ਬੰਦੇ ਆ, ਇੱਥੋਂ ਕਿਰਾਇਆ ਵੀ ਭਰ ਕੇ ਮਸਾਂ ਜਾਂਦੇ ਆ ਨਾ ਉੱਥੇ ਬਸ।
ਅਸੀਂ ਤਾਂ ਅੱਖ 'ਚ ਅੱਖ ਪਾ ਕੇ ਗੱਲ ਕੀਤੀ, ਸਾਡੀ ਕੋਈ ਮਰਜ਼ੀ ਸਰਕਾਰ ਹੋਵੇ, ਅਸੀਂ ਸਵਾਲ ਪੁੱਛਣ ਤੋਂ ਹਟੇ ਨਹੀਂ ਪਿੱਛੇ, ਡਰੇ ਨਹੀਂ ਪਿੱਛੇ, ਨਾ ਅੱਗੇ ਡੰਗ ਤੁਹਾਡਾ। ਜਦੋਂ ਕਦੇ ਸਾਨੂੰ ਮੁੱਖ ਮੰਤਰੀ ਮਿਲੇ ਜਾਂ ਸਰਕਾਰ ਦਾ ਜਾਂ ਵਿਰੋਧੀ ਪਾਰਟੀਆਂ ਦਾ ਨੁਮਾਇੰਦਾ ਮਿਲਿਆ, ਇੱਧਰ ਏਰੀਆ ਮਿਲਿਆ, ਅਸੀਂ ਸਵਾਲ ਉਹਨਾਂ ਨੂੰ ਵੀ ਪੁੱਛਾਂਗੇ ਕਿ ਭਾਈ ਪੰਜਾਬੇ ਪਿੰਡ ਦਾ ਕੀ ਦੋਸ਼ ਆ? ਵੋਟਾਂ ਤੁਸੀਂ ਲੈਂਦੇ ਆ, ਪਿਛਲੇ ਲੰਬੇ ਸਮੇਂ ਤੋਂ ਵੋਟਾਂ ਲਈਆਂ, ਐਮਪੀ ਐਮਐਲਏ ਤੁਸੀਂ ਚੁਣੇ ਗਏ, ਪਰ ਲੋਕ ਅੱਜ ਵੀ ਬਦਤਰ ਜਿਹੜੀ ਆ ਗੁਰਬਤ ਦੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ।
ਹਾਂਜੀ, ਜੇ ਆ ਗੰਗ ਨਹਿਰ ਨਾ ਸਾਡੇ ਹੁੰਦੀ ਨਾ, ਉਹਨੂੰ ਸਾਰਾ ਪਿੰਡ ਹੀ ਸਾਡਾ ਨਿੱਗਰ ਜਾਂਦਾ ਆ। ਪਾਣੀ ਉੱਟੇ ਪਾਣੀ
ਰੋਕਿਆ ਜਾਂਦਾ ਕਿ ਨਾ ਕੈਂਟਰ ਭਰਨ ਜਾਂਦੇ ਨਾ, ਇਹਦੇ ਤੋਂ ਵੀ ਰੁਕਾਵਟ ਪਾ ਦਿੰਦੇ, ਭਰਨ ਨਹੀਂ ਦਿੰਦੇ ਗੇ। ਹਾਂਜੀ
ਬਈ ਆਦਾ ਤੁਸੀਂ ਪੰਜਾਬ ਦਾ ਪਾਣੀ ਪੀਓ।
ਆਉਂਦੀ ਜੀ ਪੰਜਾਬ ਤੋਂ ਨਹਿਰ ਹੈ, ਪਰ ਰੋਕਿਆ ਜਾਂਦਾ ਇੱਥੋਂ।
ਸਾਡੇ ਵਾਸਤੇ ਨਾ ਜੀ, ਸਾਡੇ ਵਾਸਤੇ ਸ਼ਰਮ ਵਾਲੀ ਗੱਲ ਆ ਵੀ ਅਸੀਂ ਪੰਜਾਬ ਦੇ ਵਸਨੀਕ ਹੋ ਕੇ ਤੇ ਰਾਜਸਥਾਨ ਦੀ ਨਹਿਰ ਤੋਂ ਪਾਣੀ ਲੈਂਦੇ ਆ, ਤੇ ਉੱਥੇ ਵੀ ਸਾਨੂੰ ਉੱਥੋਂ ਦੀ ਹਿੰਦੂ ਥਾਣਾ ਲੱਗਦਾ, ਉੱਥੋਂ ਦੀ ਪੁਲਿਸ ਰੋਕ ਟੋਕ ਕਰਦੀ ਹੈ।
ਤੇ
ਇੱਕ ਜਿਵੇਂ ਸਾਡੇ ਹੁਣ ਨਰਮਾ ਬੈਲਟ ਸੀ, ਕੋਈ ਖੇਤੀਬਾੜੀ ਅਫਸਰ ਨਹੀਂ ਆਇਆ। ਗੁਰਮੀਤ ਸਿੰਘ ਖੁੱਡੀਆਂ ਦਾ ਬਿਆਨ ਪਤਾ ਕੀ ਸੀ ਕਿ ਕਿਸਾਨਾਂ ਨੇ ਨਰਮੇ ਦੀ ਫਸਲ ਨਹੀਂ ਸੰਭਾਲੀ। ਅਸੀਂ 10-10 ਸਪਰੇਆਂ ਕੀਤੀਆਂ, 20 ਕਿੱਲੇ ਨਰਮਾ ਸੀ ਮੇਰੇ ਕੋਲੇ, ਤੇ ਇੰਨਾ ਕੁ ਜ਼ਿਆਦਾ ਮਾੜੇ ਹਾਲਾਤ ਆ ਵੀ ਆਪਦੇ ਕੱਪੜੇ ਬਣਾਉਣ ਜੋਗੇ ਵੀ ਪੈਸੇ ਨਹੀਂ ਬਚੇ। ਤੇ 20 ਕਿੱਲੇ ਨਰਮਾ ਹੋਣਾ ਜਾਂ ਕੋਈ ਸਾਰੀ ਸਾਡੇ ਬਹੁਤ ਜ਼ਿਆਦਾ
ਇਹ ਹਾਲਾਤ ਇਸ ਤਰੀਕੇ ਦੇ ਹੈ ਜੀ,
ਇਸੇ ਤਰੀਕੇ ਦੇ ਹੀ। ਬਾਕੀ ਤੁਸੀਂ ਮਜ਼ਾਕ 'ਚ ਪਾਓਗੇ, ਮੈਨੂੰ ਇਹ ਜਾਪਦਾ ਜਾਂ ਪੰਜਾਬੀ ਪਿੰਡ 'ਚ ਨਾ ਰਿਸ਼ਤੇ ਹੋਣੋਂ ਰਹਿ ਜਾਣੇ, ਹੋਣਦੇ ਹੀ ਨਹੀਂ।
ਬਾਗ ਸਾਰੇ ਖਤਮ ਹੋ ਗਏ।
ਮੁੰਡੇ ਸਾਰੇ ਕੁਆਰੇ ਫਿਰਦਿਆਂ ਦੇ, ਪੰਜਾਬੀ ਪਿੰਡ ਨੂੰ ਰਿਸ਼ਤਾ ਹੀ ਨਹੀਂ ਦੇਣਾ, ਉੱਥੇ ਪਾਣੀ ਹੈ ਨਹੀਂ ਨਾ ਕੋਈ
ਸਾਡੀਆਂ ਪੰਜਾਬ 'ਚ
ਇਹ ਵੱਡੀ ਗੱਲ ਕੀਤੀ ਵੈਸੇ ਤੇ ਕਿਉਂ ਨਹੀਂ ਰਿਸ਼ਤੇ ਹੁੰਦੇ?
ਤੇ ਜ਼ਮੀਨਾਂ ਹੈ ਤੇ ਉਹ ਪਾਣੀ ਹੈ ਨਹੀਂ, ਬਾਗ ਪਟਿੰਦੇ ਪਏ ਆ, ਨਰਮਾ ਨਹੀਂ ਹੁੰਦਾ।
ਇਹ ਗੱਲ ਨੂੰ ਮਜ਼ਾਕ 'ਚ ਨਾ ਲਿਆ ਜਾਵੇ, ਇਹ ਜਦੋਂ ਰਿਪੋਰਟ ਆ ਗਈ ਮਜ਼ਾਕ, ਕਿਉਂਕਿ ਜਦੋਂ ਅਸੀਂ ਪਿੰਡ ਦੇ ਵਿੱਚ ਆ ਰਹੇ ਸੀ, ਕੁਝ ਅਸੀਂ ਬਜ਼ੁਰਗਾਂ ਦੇ ਕੋਲ ਰੁਕੇ, ਗੱਲ ਸਮਝਣ ਦੀ ਕੋਸ਼ਿਸ਼ ਕੀਤੀ ਇਸ ਪਿੰਡ ਦੇ ਬਾਰੇ ਜਾਂ ਇਹ ਏਰੀਏ ਦੇ ਬਾਰੇ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਅੱਜ ਸਾਡੇ ਹਾਲਾਤ ਇੰਨੇ ਮਾੜੇ ਨੇ ਕਿ ਸਾਡੇ ਜਿਹੜੇ ਮੁੰਡੇ ਨੇ ਉਹ ਕੁਆਰੇ ਫਿਰਦੇ ਨੇ, ਕਿਉਂਕਿ ਰਿਸ਼ਤਾ ਕਰਨ ਦੇ ਲਈ ਇੱਥੇ ਕੋਈ ਤਿਆਰ ਨਹੀਂ ਹੁੰਦਾ, ਕਿਉਂਕਿ ਇੱਥੇ ਸਹੂਲਤ ਹੀ ਹੈ ਨਹੀਂ, ਕਿਉਂਕਿ ਉਹਨੂੰ ਪਤਾ ਜੇਕਰ ਅਸੀਂ ਰਿਸ਼ਤਾ, ਸਾਡੀਆਂ ਕੁੜੀਆਂ ਜਿਹੜੀਆਂ ਇੱਥੇ ਪਾਣੀ ਇੱਥੇ ਨਹੀਂ ਮਿਲਦਾ, ਤਾਂ ਇੱਥੇ ਕੋਈ ਆਉਣਾ ਨਹੀਂ ਚਾਹੇਗਾ ਕਿ ਇੱਥੇ ਉਹ ਆਪਦੀਆਂ ਕੋਈ ਲੜਕੀ ਦਾ ਇੱਥੇ ਕੰਨਿਆਦਾਨ ਇੱਥੇ ਕਰੇ। ਤਾਂ ਇਹ ਬਹੁਤ ਵੱਡੀ ਸਮੱਸਿਆ ਹੈ ਕਿ ਬਜ਼ੁਰਗਾਂ ਤੋਂ ਇਹ ਗੱਲ ਸਮਝਾਂਗੇ।
ਬਾਰਡਰ ਏਰੀਆ ਹੋਣ ਕਰਕੇ ਨਸ਼ੇ ਦਾ ਬਹੁਤ ਜ਼ਿਆਦਾ।
ਜੀ ਜੀ,
ਵੀ ਪੰਜਾਬ ਇਹ ਕੁੜੀ ਦੇਣ ਨਾਲੋਂ ਕਹਿੰਦੇ ਵੀ ਕਿਲੋਮੀਟਰ ਪਰੇ ਗੰਕ ਨਾਲਾ, ਉੱਥੇ ਤਾਰ ਦਿਓ, ਉੱਥੇ ਸੁਖੀ ਵਸ ਜੂਗੀ, ਆਪਦਾ ਜਿਹੜਾ ਅਗਲਾ ਸਫ਼ਰ। ਪੰਜਾਬੇ ਕੁੜੀ ਨਾ ਦਿਓ। ਇੱਥੋਂ ਦੀ ਰਿਐਲਿਟੀ ਹੈ, ਤੁਸੀਂ ਕੈਮਰਾ ਕਮਾ ਲਿਓ। ਨੌਜਵਾਨ ਮੁੰਡਿਆ ਇੱਥੋਂ ਜੰਜ ਚੜ੍ਹਨੀ ਔਖੀ ਹੋ ਗਈ ਹੈ। ਪਿਛਲੇ ਸਾਲ ਡੇਢ ਸਾਲ ਤੋਂ ਹੱਥ ਪੁੱਛੋ ਇਹਨਾਂ ਨੂੰ ਵੀ ਕਿੰਨੇ ਕੁ ਮੁੰਡਿਆਂ ਦੀਆਂ ਅਸੀਂ ਪਿੰਡ ਦੇ ਵਿੱਚ ਬਰਾਤਾਂ ਗਏ ਆ, ਇੱਥੇ ਸਾਰੇ ਖੜੇ ਆ। ਮੈਂ ਤੁਹਾਨੂੰ ਇਹ ਰਿਐਲਿਟੀ ਹੈ ਜੀ ਮੇਰੇ ਨਾਲ।
ਇਹ ਮਾੜਾ ਸਾਰੇ ਨੇੜੇ ਹੀ ਆ ਜਾਓ। ਆਖਰੀ ਵਿਆਹ ਮੁੰਡੇ ਦਾ ਕਦੋਂ ਹੋਇਆ ਸੀਗਾ ਜੀ? ਕਿਸੇ ਦਾ ਤੁਹਾਨੂੰ ਯਾਦ ਹੋ? ਕਿਤੇ ਜੰਜ ਗਏ ਹੋਵੋਗੇ, ਚੜੇ ਹੋਵੋਗੇ, ਬਰਾਤ ਗਏ ਹੋਵੋਗੇ, ਪਾਰਟੀ ਤੇ ਗਏ ਹੋਵੋਗੇ।
ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਜੀ। ਪਿਛਲੇ ਤਕਰੀਬਨ 2 ਸਾਲ ਹੋ ਚੱਲੇ, ਜ਼ਿਆਦਾਤਰ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹਨਾਂ ਦੇ ਰਿਸ਼ਤੇ ਹੋਣੇ ਔਖੇ ਹੋ ਗਏ ਨੇ। ਚਲੋ ਦੂਜਾ ਕੋਈ ਕਾਰੋਬਾਰ ਕਰਦਾ, ਕਿਸੇ ਦਾ ਬਿਜ਼ਨਸ ਆ ਜਾਂ ਕੋਈ ਪ੍ਰਾਈਵੇਟ ਜੌਬ ਲੱਗਾ, ਉਹਨਾਂ ਦੀ ਜੀ ਹੋ ਜਾਂਦੀ, ਕਿਉਂਕਿ ਉਹ ਇਨਕਮ ਸ਼ੋ ਕਰਦੇ ਵੀ ਸਾਡੇ ਕੋਲ ਤਾਂ ਇੰਨੀ ਇਨਕਮ ਆ ਰਹੀ ਆ। ਪਰ ਇਸ ਦਾ ਮਾੜਾ ਹਾਲਾਤ ਕਿਉਂ ਨੇ? ਕਿਉਂਕਿ ਖੇਤੀ ਦੀ ਇਨਕਮ ਕੋਈ ਨਹੀਂ ਹੈਗੀ। ਤੇ ਤੁਸੀਂ ਆਪ ਸਿਆਣੇ ਜੇ, ਬੱਚਿਆਂ ਵਾਲੇ ਜੇ, ਵੀ ਜੇ ਕੋਈ ਕਿਹੜਾ ਪਰਿਵਾਰ ਚਾਹੇਗਾ ਵੀ ਜਿੱਥੇ ਇਨਕਮ ਨਹੀਂ ਹੈਗੀ ਉੱਥੇ ਅਸੀਂ ਆਪਦਾ ਧੀ ਪੁੱਤ ਵਿਆਹੀਏ।
ਬਾਬਾ, ਵਾਕਈ ਇਹ ਗੱਲ ਆ ਵੀ ਰਿਸ਼ਤੇ ਨਹੀਂ ਹੋ ਰਹੇ?
ਹਾਂਜੀ, ਨਹੀਂ ਹੋਏ ਰਿਸ਼ਤੇ ਜੀ, ਵਾਕਈ ਇਹ ਗੱਲ ਹੈ ਜੀ। ਉਹ ਕਹਿੰਦੇ ਸਾਡੀ ਕੁੜੀ ਨੂੰ ਸਿਰ ਤੇ ਤੌੜਾ ਚੱਕਣਾ ਪਏਗਾ ਤੇ ਅਸੀਂ ਨਹੀਂ ਰਿਸ਼ਤਾ ਕਰਦੇ। ਹਾਂਜੀ,
ਕਿੰਨੀ ਕੁ ਆਬਾਦੀ ਹੈ ਪਿੰਡ ਦੀ ਜੀ?
ਆਬਾਦੀ ਹੈ ਜੀ ਹੁਣ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਜੀ? ਪੋਲੀਟੀਕਲ ਪਾਰਟੀਆਂ ਨੂੰ ਕੀ ਅੱਜ ਲਾਂਭਾ ਦੇਣਾ ਚਾਹੋਗੇ? ਤੁਹਾਡੇ ਕੋਲ ਖੁੱਲ੍ਹਾ ਮੌਕਾ ਹੈਗਾ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ। ਤਮਾਮ ਪਾਰਟੀਆਂ ਜਿਹੜੀਆਂ ਵੀ ਇੱਥੇ ਵੋਟ ਲੈਣ ਆਉਂਦੀਆਂ, ਉਹਨਾਂ ਨੂੰ ਕੋਈ ਗੁਜ਼ਾਰਿਸ਼ ਕਰਨੀ ਹੋਵੇ, ਅਪੀਲ ਕਰਨੀ ਹੋਵੇ, ਉਹਨਾਂ ਦਾ ਕੋਈ ਮੰਗ ਲੈ ਕੇ ਜਾਣੀ ਹੋਵੇ, ਜੇ ਪਿੰਡ ਦੇ ਵਿੱਚੋਂ ਆਉਣਗੇ ਉਹਨਾਂ ਨੂੰ ਕੋਈ ਸਵਾਲ ਕਰਨਾ ਹੋਵੇ ਜੀ, ਹੈ ਕੋਈ ਸ਼ਖਸ ਬੋਲਣ ਵਾਲਾ?
ਇਹੀ ਹੈ ਜੀ, ਸਾਡੇ ਇੱਕ ਤਾਂ ਕੋਈ ਪਸ਼ੂਆਂ ਦਾ ਹਸਪਤਾਲ ਨਾ ਕੋਈ ਬੰਦਿਆਂ ਦਾ ਕੋਈ ਹਸਪਤਾਲ ਆ ਸਾਡੇ। ਕੋਈ ਮਹੱਲਾ ਕਲੀਨਿਕ ਤੇ ਸਰਕਾਰ ਨੇ ਲਾਰੇ ਲਾਏ, ਕਿੱਥੇ ਮਹੱਲਾ ਕਲੀਨਿਕ ਕੋਈ ਨਹੀਂ। ਸਾਨੂੰ ਗੰਗਾ ਨਗਰ ਜਾਂ ਅਬੋਹਰ ਇਲਾਜ ਕਰਾਉਣਾ, ਪਸ਼ੂਆਂ ਨੂੰ ਤਾਂ ਅਸੀਂ ਲਿਜਾ ਵੀ ਨਹੀਂ ਸਕਦੇ।
ਉਹ ਵੀ ਡਾਕਟਰ ਆਉਂਦਾ ਉਦੋਂ ਨੂੰ ਕਈਆਂ ਦੇ ਪਸ਼ੂਆਂ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦੇ ਆ। ਸਾਡੇ ਇੱਕ ਤਾਂ ਮੇਨ ਹਸਪਤਾਲਾਂ ਦਾ, ਇੱਕ ਸਾਨੂੰ ਕੋਈ ਪੀਣ ਦੇ ਪਾਣੀ ਦਾ ਵਾਟਰ ਵਰਕਸ ਦੇ ਵਿੱਚ ਕੋਈ ਸਾਡਾ ਕਰਕੇ ਜਾਣਾ ਚਾਹੀਦਾ।
ਹੁਣ ਆਉਣਗੇ ਲੀਡਰ, ਹੁਣ ਸਵਾਲ ਇਹੀ ਹੋਣਗੇ ਉਹਨਾਂ ਨੂੰ ਫਿਰ ਜੀ।
ਬਿਲਕੁਲ ਹੋਣਗੇ ਜੀ, ਅਸੀਂ ਤਾਂ ਹੀ ਵੀ ਕਰਦੇ ਪਰ ਥੋੜੀ ਸੁਣਵਾਈ ਨਹੀਂ ਹੁੰਦੀ।
ਤਾਂ ਇਹ ਪਿੰਡ ਪੰਜਾਵਾ ਪਿੰਡ ਦੇ ਵਿੱਚ ਸੀ। ਬੜੀ ਇੱਥੋਂ ਦੀ ਦੁਖਦ ਕਹਾਣੀ ਹੈਗੀ ਹੈ, ਕਿਉਂਕਿ ਸਾਰਾ ਪਿੰਡ ਜਿਹੜਾ ਹੈਗਾ ਪਾਣੀ ਨੂੰ ਤਰਸਦਾ, ਪਾਣੀ ਗੰਗ ਕਨਾਲ ਨਹਿਰ ਤੋਂ ਭਰ ਕੇ ਲਿਆਉਣਾ ਪੈਂਦਾ, ਕਦੇ ਉਹ ਪਾਣੀ ਗੰਦਾ ਵੀ ਹੁੰਦਾ। ਇੱਥੇ ਵਾਟਰ ਟੈਂਕ ਜਿਹੜੇ ਆਉਂਦੇ ਨੇ, ਮੁੱਲ ਪਾਣੀ ਮਿਲਦਾ, 600 ਰੁਪਏ ਦਾ ਇੱਕ ਟੈਂਕਰ ਦੇ ਕੇ ਜਾਂਦੇ ਨੇ। ਔਰ ਹਾਲਾਤ ਇਹ ਨੇ ਕਿ ਅੱਜ ਇੱਥੇ ਕੋਈ ਆਪਣਾ ਰਿਸ਼ਤਾ ਧੀ ਦਾ ਕਰਨ ਦੇ ਲਈ ਤਿਆਰ ਨਹੀਂ ਹੋ ਰਿਹਾ, ਕਿਉਂਕਿ ਇਹਨਾਂ ਪਿੰਡਾਂ ਦੇ ਹਾਲਾਤ ਹੀ ਅਜਿਹੇ ਬਣ ਗਏ ਨੇ। ਬੇਸ਼ੱਕ ਇਹ ਰਿਪੋਰਟ ਇਸ ਪਿੰਡ ਦੀ ਹੈਗੀ ਹੈ, ਪਰ ਕਹਾਣੀ ਇਹ ਪੂਰੀ ਇਸ ਏਰੀਏ ਦੀ ਹੈਗੀ ਆ। ਤਾਂ ਇਹ ਰਿਪੋਰਟ ਜਿਹੜੀ ਹੈਗੀ ਆ ਸਰਕਾਰ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਰਿਪੋਰਟ ਹੈ, ਸਰਕਾਰ ਨੂੰ ਤਮਾਮ ਜਿਹੜੇ ਦਾਅਵੇ ਔਰ ਵਾਅਦਿਆਂ ਨੂੰ ਖੋਖਲਾ ਕਰਦੀ ਹੋਈ ਰਿਪੋਰਟ ਆ, ਕਿਉਂਕਿ ਜਦੋਂ ਇਹਨਾਂ ਪਿੰਡਾਂ ਦੇ ਵਿੱਚ ਸਰਕਾਰ ਦਾ ਕੋਈ ਨੁਮਾਇੰਦਾ ਆਵੇ, ਘੱਟੋ ਘੱਟ 2 ਦਿਨ ਇੱਥੇ ਲਾ ਕੇ ਇਹਨਾਂ ਦੇ ਲੋਕਾਂ ਦੇ ਨਾਲ ਰਹਿ ਕੇ ਦੇਖੇ, ਜ਼ਰੂਰ ਦੇਖੇ ਕਿ ਇਹ ਲੋਕ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੇ ਨੇ, ਇਹਨਾਂ ਦੀ ਗੁਰਬਤ ਦੀ ਜ਼ਿੰਦਗੀ ਕਿਸ ਤਰੀਕੇ ਨਾਲ ਗੁਜ਼ਰਦੀ ਆ। ਅੱਜ ਵੀ ਇਹਨਾਂ ਪਿੰਡਾਂ ਦੇ ਲਈ ਜਿਹੜੇ ਅਸੀਂ ਗੱਲਾਂ ਕਰਦੇ ਹਾਂ ਚੰਡੀਗੜ੍ਹ ਦੀਆਂ ਜਾਂ ਹੋਰ, ਇਹਨਾਂ ਦੇ ਲਈ ਉਹ ਗੱਲਾਂ ਦੂਰ ਨੇ। ਇਹ ਕਹਿੰਦੇ ਇਸ ਤਰ੍ਹਾਂ ਦੇ ਬੇਸਿਕ ਸਮੱਸਿਆ ਨਾਲ ਜੂਝ ਰਹੇ, ਇਸ ਤਰ੍ਹਾਂ ਦੇ ਪਾਣੀ ਦੀ ਸਮੱਸਿਆ ਹੀ ਸਾਡੇ ਤੋਂ ਪੂਰੀ ਨਹੀਂ ਹੋਈ। ਬੱਚਿਆਂ ਨੂੰ ਸਾਡੀਆਂ ਨੂੰ 10 ਕਿਲੋਮੀਟਰ ਪੈਦਲ ਤੁਰ ਕੇ ਜਾਣਾ ਪੈਂਦਾ ਸਕੂਲ ਦੀ ਪੜ੍ਹਾਈ ਕਰਨ ਦੇ ਲਈ, ਤੇ ਇਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਲੋਕਾਂ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਪੰਜਾਬੇ ਪਿੰਡ ਦੀ ਰਿਪੋਰਟ ਦਿਖਾਈ ਸੀ, ਤਾਂ ਇਹ ਉਸ ਰਿਪੋਰਟ ਦਾ ਹੀ ਇੱਕ ਹਿੱਸਾ ਹੈ ਕਿ ਇੱਥੋਂ ਇਹ ਪਾਣੀ ਭਰਿਆ ਜਾ ਰਿਹਾ। ਨਹਿਰ ਦੇ ਵਿੱਚ ਪਾਣੀ ਨਹੀਂ ਕਿ ਬਿਲਕੁਲ ਗੰਦਾ ਪਾਣੀ ਜਿਹੜਾ ਹੈਗਾ ਇੱਥੋਂ ਟੈਂਕਰ ਦੇ ਵਿੱਚ ਜਾਂਦਾ, ਇਹੀ ਟੈਂਕਰ ਜਿਹੜਾ ਹੈਗਾ ਪਿੰਡ ਦੇ ਵਿੱਚ ਸਪਲਾਈ ਹੋਵੇਗਾ। ਤਾਂ ਦੇਖ ਸਕਦੇ ਇੱਥੋਂ ਦੱਸਿਆ ਇਹ ਵੀ ਗਿਆ ਕਿ 2 ਦਿਨ ਪਹਿਲਾਂ ਇੱਥੋਂ ਲਾਸ਼ ਵੀ ਨਿਕਲੀ। ਗੰਗ ਕਨਾਲ ਨਹਿਰ ਆ ਇਹ, ਅਸੀਂ ਰਾਜਸਥਾਨ ਦੇ ਵਿੱਚ ਆ। ਇਹ ਪਾਣੀ ਸਪਲਾਈ ਹੁਣ ਕਿੱਥੇ ਹੋਏਗੀ ਜੀ?
ਪੰਜਾਬ ਹੋ ਰਹੀ ਹੈ ਜੀ, ਪੰਜਾਬ 'ਚ ਪਾਣੀ ਹੈ ਨਹੀਂਗਾ ਆਪਣੇ ਪੰਜਾਬ ਪਿੰਡ।
ਪੰਜਾਬੀ ਪਿੰਡ ਜਾਏਗਾ ਪਾਣੀ? ਇਹ ਪੀਣ ਲਈ ਵਰਤਿਆ ਜਾਏਗਾ?
ਹਾਂਜੀ, ਨਹੀਂ ਜੀ, ਪਸ਼ੂਆਂ ਦੇ ਲਈ ਜੀ।
ਅੱਛਾ, ਪਸ਼ੂਆਂ ਲਈ ਵਰਤਿਆ।
ਹਾਂ, ਪੀਣੇ ਲਈ ਬਹੁਤ ਔਖੇ ਹੈ ਜੀ ਹੈਂਡ ਪੰਪ।
ਹਰ ਰੋਜ਼ ਇੱਥੋਂ ਪਾਣੀ ਭਰ ਕੇ ਲੈ ਕੇ ਜਾਂਦੇ ਹੋ ਜੀ? ਹਰ ਰੋਜ਼ ਇੱਥੋਂ ਭਰ ਕੇ ਲੈ
ਹਾਂ, ਜਦੋਂ ਨਹਿਰ ਦੀ ਬੰਦੀ ਆ ਜੀ, ਇੱਥੋਂ ਭਰਨੇ ਹੈਗੇ ਆ। ਜਦੋਂ ਨਹਿਰ ਆਪਣੀ ਚੱਲਦੀ ਹੈ ਪੰਜਾਬ ਦੀ, ਉੱਥੋਂ ਭਰਦੇ ਹੈਗੇ ਆ। ਪੰਜਾਬ ਪਿੰਡ ਦੇ ਵਿੱਚ ਪਾਣੀ ਪੂਰਾ ਨਹੀਂ ਹੁੰਦਾ ਜੀ।
ਜੀ। ਤਾਂ ਇਹ ਇੱਥੋਂ ਪਾਣੀ ਭਰਿਆ ਜਾਂਦਾ, ਪਸ਼ੂਆਂ ਦੇ ਲਈ ਜਾਵੇਗਾ। ਔਰ ਬੇਸ਼ੱਕ ਪਸ਼ੂਆਂ ਦਾ ਕਿਹਾ ਜਾਵੇ, ਪਿੰਡ ਵਾਸੀ ਕਹਿੰਦੇ ਇਹੀ ਸਾਨੂੰ ਸਪਲਾਈ ਪੀਣ ਦੇ ਲਈ ਹੁੰਦੀ ਆ। ਸਾਡੇ ਨਾਲ ਇੱਥੋਂ ਪਿੰਡ ਦੇ ਨੌਜਵਾਨ ਨੇ। ਪੰਜਾਬੀ ਪਿੰਡ ਦੇ ਹੀ ਹੋ ਜੀ? ਇਹ ਪਾਣੀ ਜਿਹੜਾ ਹੈਗਾ ਉਹ ਤੁਹਾਨੂੰ ਹੁਣ ਪੀਣ ਦੇ ਲਈ ਜਾਏਗਾ?
ਜਾਏਗਾ ਹੀ, ਇਹ ਤਾਂ ਹੁਣ ਮੰਨ ਲਓ ਇੱਥੋਂ ਹੀ ਲਿਜਾਣਾ ਪੈਣਾ, ਹੋਰ ਸਾਧਨ ਹੀ ਹੈ ਨਹੀਂ ਸਰ ਕੋਈ, ਹੋਰ ਕਿਤੋਂ ਲਿਜਾ ਹੀ ਨਹੀਂ ਸਕਦੇ ਜੀ। ਛੋਟੀ ਨਹਿਰ ਬੰਦ ਆ, ਵੱਡੀ ਆ ਹੀ ਇੱਕ ਹੁਣ ਜਰੀਏ ਇੱਕ ਆ ਰਹਿ ਗਿਆ ਤੇ ਹਾਂਜੀ,
ਇੰਨੀ ਤੰਗੀ ਆ ਪਾਣੀ ਦੀ।
ਥੱਲੇ ਦਾ ਪਾਣੀ ਤਾਂ ਜੀਭ ਤੇ ਵੀ ਨਹੀਂ ਰੱਖ ਸਕਦੇ ਜੀ ਆਪਾਂ, ਇੰਨਾ ਕੌੜਾ ਪਾਣੀ ਹੈ ਜੀ। ਬੋਰਾਂ ਦਾ ਪਾਣੀ ਤਾਂ ਜ਼ਮੀਨਾਂ 'ਚ ਕਲਰ ਕਰ ਦਿੰਦੇ।
ਇਹ ਪਾਣੀ ਪੀ ਲੈਣੇ ਜਿਹੜਾ ਪਾਣੀ ਤੁਸੀਂ ਇਹ ਭਰਿਆ ਜਾ ਰਿਹਾ?
ਮਰਨ ਨਾਲੋਂ ਤਾਂ ਫਿਰ ਪੀਣਾ ਹੀ ਪੈਂਦਾ ਜੀ, ਹੋਰ ਕਰ ਵੀ ਨਹੀਂ ਸਕਦੇ ਕੋਈ ਜੀ। ਆਹ ਹੁਣ ਬੋਰਾਂ ਦਾ ਪਾਣੀ ਹੈ ਜੀ, ਆਪਾਂ ਜ਼ਮੀਨਾਂ ਨੂੰ ਲਾ ਦਈਏ, ਜ਼ਮੀਨਾਂ 'ਚੋਂ ਕਲਰ ਠਾ ਦਿੰਦਾ ਜੀ। ਉਹ ਪਾਣੀ ਹੁਣ ਆਪਾਂ ਜੇ ਆਪਣੇ ਅੰਦਰ ਜਾਵਾਂਗੇ ਤਾਂ ਕੀ ਕਰੂਗਾ ਜੀ ਫਿਰ ਉਹ?
ਇਹ ਪਾਣੀ ਇੱਥੋਂ ਮਜਬੂਰੀ ਹੈ ਪੀਣ।
ਇੱਥੋਂ ਮਜਬੂਰੀ ਹੈ ਜੀ।
ਹਾਂਜੀ, ਮਜਬੂਰੀ ਹੈ ਜੀ। ਇਸ ਤੋਂ ਬਿਨਾਂ ਸਾਡੇ ਕੋਲ ਕੋਈ ਹੱਲ ਨਹੀਂ ਗਾ ਜੀ। ਤੇ ਅਸੀਂ ਇਹ ਚਾਹੁੰਦੇ ਹਾਂ।
ਗਰੀਬ ਬੰਦਾ ਤਾਂ ਇਹ ਵੀ ਨਹੀਂ ਪੀ ਸਕਦਾ। ਮੰਨ ਲਓ ਹੁਣ ਆਹ ਕੈਂਟਰ ਵਾਲਾ ਇਹ 500 ਰੁਪਇਆ ਲਊਗਾ, ਤੇ ਜਿਹਦੇ ਘਰੇ ਡਿੱਗੀ ਨਹੀਂ ਬਣੀ ਸਰ, ਤੇ ਉਹ ਬੰਦਾ ਹੁਣ ਡਿੱਗੀ 'ਚ ਨਾ ਤਾਂ ਉਹਦੇ ਕੋਲੇ ਪਾਉਣ ਨੂੰ ਜਗ੍ਹਾ ਤੇ ਨਾ ਉਹਦੇ ਗਰੀਬ ਬੰਦੇ ਕੋਲੇ ਹਰੇਕ ਹੁਣ ਡੇਲੀ ਦਾ ਉਹ ਮੰਨ ਲਓ 400 ਰੁਪਈਆ 2-3 ਦਿਨਾਂ ਬਾਅਦ ਕਿੱਥੋਂ ਉਹ ਕੈਂਟਰ ਪਵਾ ਲੂਗਾ ਜੀ।
ਇਹ ਪਾਣੀ ਪੀਓਗੇ ਹੁਣ ਫਿਰ?
ਪੀਣਾ ਹੀ ਪੈਣਾ, ਹੋਰ ਕਰਾਂਗੇ ਕੀ ਦੱਸੋ। ਅੱਗੇ ਤੁਹਾਨੂੰ ਮੈਂ ਗੱਲ ਕੀਤੀ ਤਾਂ ਹੈ, ਇਹ ਪੰਜਾਬ ਦਾ ਅਖੀਰਲਾ ਪਿੰਡ ਰਾਜਸਥਾਨ ਦਾ ਬਾਰਡਰ ਤੇ 2-1 ਕਿਲੋਮੀਟਰ ਰਾਜਸਥਾਨ ਹੈ, 7-8 ਕਿਲੋਮੀਟਰ ਪਾਕਿਸਤਾਨ ਦਾ ਬਾਰਡਰ ਹੈ। ਇੱਥੇ ਬਾਰਡਰ ਤੇ ਇਹ ਹਾਲਾਤ ਨੇ, ਯਾਨੀ ਕਿ ਪਾਣੀ ਨਹੀਂ ਪੀਣ ਨੂੰ ਮਿਲਣਾ, ਦਾਰੂ ਦੀਆਂ ਥੈਲੀਆਂ ਮੰਨੋ, ਯਾਨੀ ਕਿ ਦੇਸੀ ਦਾਰੂ ਬਾਰਡਰ ਤੇ ਜਿਵੇਂ ਨਿਕਲਦੀ ਹੁੰਦੀ ਕਿਤੇ ਬਾਰਡਰਾਂ ਤੇ ਦੇਖ ਲਓ, ਦਾਰੂ ਘਰੋਂ ਘਰੀ ਪਹੁੰਚ ਜੂਗੀ, ਪਰ ਪਾਣੀ ਮੁੱਲ ਹੀ ਪੀਣਾ ਪੈਣਾ ਜੀ।
ਅੱਛਾ, ਦਾਰੂ ਕਹੋਗੇ ਤਾਂ ਦਾਰੂ ਮਿਲ ਜੂਗੀ?
ਦਾਰੂ ਮਿਲ ਜੂ, ਦੇਸੀ 2 ਲੀਟਰ ਦੀਆਂ ਪੈਪਸੀਆਂ ਘਰੇ ਰਾਤ ਨੂੰ ਸੁੱਟ ਜਾਂਦੇ ਦਿਨੇ। ਆਮ ਨਸ਼ਾ ਸਾਡੇ ਬਹੁਤ ਇਸ ਏਰੀਏ 'ਚ ਹੈ ਦੇਖਿਆ ਜਾਵੇ ਤਾਂ।
ਇੱਥੋਂ 4-5 ਕਿਲੋਮੀਟਰ ਪਾਕਿਸਤਾਨ ਬਾਰਡਰ, ਜਿਹੜਾ ਮਰਜ਼ੀ ਨਸ਼ਾ ਲੈ ਲਓ ਇੱਥੋਂ, ਜੋ ਮਰਜ਼ੀ ਨਸ਼ਾ ਇੱਥੋਂ ਸਪਲਾਈ ਹੁੰਦਾ। ਜੋ
ਜੇਸੀਬੀ ਲੈ ਆਓ ਸਰ ਤੇ ਆ ਪੁਲ ਪੱਟ ਲਓ, ਨਾਲ ਨਾਲ ਪਟੜੀ ਪੱਟ ਲਓ ਜੀ, ਤੇ ਥੱਲੇ ਡਿੱਗੀਆਂ ਬਣੀਆਂ, ਸ਼ਰਾਬ
ਸਾਰੀਆਂ ਭੱਠੀਆਂ ਬਣੀਆਂ।
ਆਪਣਾ ਜੀ ਆਹ ਪਿੰਡ ਹੈ ਜੀ, ਪਿੰਡ ਜਿੰਨੇ ਟੋਟਲ ਵੀ ਹੈ ਅਬੋਹਰ ਏਰੀਏ ਦੇ, ਇਹ ਆਪਣੇ ਟਾਈਲਾਂ ਦੇ ਪਿੰਡ ਪੈਂਦੇ।
ਨਿਕਲਦੀ, ਸਭ ਕੁਝ ਆ।
ਸਾਡੀ ਮੰਗ ਇਹ ਹੈ ਵੀ ਪੰਜਾਬ ਚੋਂ ਨਹਿਰ ਨਿਕਲ ਕੇ ਇਹ ਰਾਜਸਥਾਨ ਨੂੰ ਜਾਂਦੀ ਹੈ।
ਤਾਂ ਇਹ ਦੋ ਤਸਵੀਰਾਂ, ਟੈਂਕਰ ਭਰਿਆ ਜਾ ਰਿਹਾ ਪਾਣੀ ਦਾ। ਇੱਥੇ ਲੋਕ ਇਹ ਕਹਿ ਰਹੇ ਨੇ ਕਿ ਇੱਥੇ ਪਾਣੀ ਨਹੀਂ ਮਿਲਦਾ, ਦਾਰੂ ਫੋਨ ਕਰੋ, ਦਾਰੂ ਘਰ ਘਰ ਪਹੁੰਚ ਜਾਏ, ਨਸ਼ਾ ਜਿਹੜਾ ਮਰਜ਼ੀ ਲੈ ਲਓ। ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ।
ਢਾਣੀ ਤੋਂ ਲੈਣ ਆਏ ਪਾਣੀ ਉਹਨਾਂ ਨਹਿਰ 'ਚ ਪੀਣਗੇ ਨਲਕਿਆਂ ਦਾ ਦੇਖੋ।
ਪਾਣੀ ਲੈਣ ਆਏ ਹੋ ਜੀ ਪੀਣ ਵਾਸਤੇ? ਕਿਹੜੇ ਜਗ੍ਹਾ ਤੋਂ ਆਏ ਹੋ?
ਆ ਨਾਲ ਹੀ ਢਾਣੀ ਆਪਣੀ।
ਅੱਛਾ, ਇਹ ਢਾਣੀ ਤੋਂ। ਅੱਛਾ, ਇਹ ਉਹੀ ਢਾਣੀ ਜਿੱਥੇ ਵਿੱਕੀ ਗੌਂਡਰ ਨੂੰ
ਬਿਲਕੁਲ।
ਐਨਕਾਊਂਟਰ ਹੋਇਆ ਸੀ।
ਹਾਂ।
ਇੱਥੇ ਪਾਣੀ ਦੀ ਕੋਈ ਹੋਰ ਸੁੱਖ ਸਾਧਨ ਨਹੀਂ?
ਕੁਛ ਵੀ ਹੈ ਨਹੀਂਗਾ। ਪਹਿਲਾਂ ਇੱਥੋਂ ਆਉਂਦਾ ਸੀ ਇੱਕ ਸੀ ਤੋਂ, ਉਹ ਪਾਈਪਾਂ ਪੱਟੀਆਂ ਗਈਆਂ, ਉਹ ਖਰਾਬ ਹੋ ਗਿਆ। ਹੁਣ ਪੱਕੀ ਪੰਚਾਇਤ ਚ ਆਉਣੇ ਆ ਅਸੀਂ, ਸਾਨੂੰ ਕੋਈ ਵਾਟਰ ਬਾਕਸ ਤੋਂ ਕੁਛ ਨਹੀਂ ਹੁੰਦਾ। ਨਹਿਰ ਆਉਂਦੀ ਸੀ, ਇਹੀ ਗੰਦਾ ਪਾਣੀ ਪੀਂਦੇ ਸੀਗੇ। ਹੁਣ ਨਲਕੇ ਤੋਂ ਆ ਤੁਹਾਡੇ ਸਾਹਮਣੇ ਭਰਨ ਚੱਲੇ।
ਤਾਂ ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ। ਇਹਨਾਂ ਪਿੰਡਾਂ ਦੇ ਹਾਲਾਤ ਬਦ ਤੋਂ ਬਦਤਰ ਨੇ। ਪੂਰੀ ਰਿਪੋਰਟ ਤੁਹਾਨੂੰ ਪਿੰਡ ਦੀ ਵੀ ਦਿਖਾਈ ਹੈ, ਇਹ ਰਿਪੋਰਟ ਵੀ ਇੱਕ ਹਿੱਸਾ ਉਸੇ ਰਿਪੋਰਟ ਦਾ ਹੈਗਾ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਇਹ ਪਿੰਡ ਨੇ। ਧੰਨਵਾਦ।